ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਹਰਜਿੰਦਰ ਸਿੰਘ, ਸੀਨੀਅਰ ਵੈਟਰਨਰੀ ਅਫਸਰ ਮੋਗਾ।
ਡਾਕਟਰ ਸਾਹਿਬ ਜੀ,
ਪਰ ਅੱਜ ਅਸੀਂ ਲੁਧਿਆਣੇ ਦੇ ਪਿੰਡ, ਲੁਧਿਆਣਾ ਜ਼ਿਲ੍ਹੇ ਦੇ ਪਿੰਡ ਬਰਮੀ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਸਫਲ ਡੇਅਰੀ ਫਾਰਮਰ ਸਰਦਾਰ ਬਹਾਦਰ ਸਿੰਘ ਫੌਜੀ, ਜਿਹੜੇ ਐਕਸ ਆਰਮੀ ਨੇ, ਉਹਨਾਂ ਨਾਲ ਤੁਹਾਡਾ ਤੁਹਾਨੂੰ ਮਿਲਾਵਾਂਗੇ, ਜਿਹੜੇ ਕਿ ਇਸ ਡੇਅਰੀ ਫਾਰਮਰ ਨੂੰ ਆਪਣੀ ਆਰਮੀ ਦੀ ਸਰਵਿਸ ਤੋਂ ਬਾਅਦ ਇਹਨਾਂ ਨੇ ਸ਼ੁਰੂ ਕੀਤਾ ਤੇ ਹੁਣ ਇਹਦੇ ਵਿੱਚ ਬੁਲੰਦੀਆਂ ਹਾਸਲ ਕਰ ਰਹੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ ਸਰਦਾਰ ਬਹਾਦਰ ਸਿੰਘ ਬਰਮੀ ਪਿੰਡ ਦੇ ਵਿੱਚ, ਜਿਹੜੇ ਐਕਸ ਆਰਮੀ ਨੇ, ਤੇ ਉਹਨਾਂ ਤੋਂ ਆਪਾਂ ਹੁਣ ਜਾਣਕਾਰੀ ਲੈਂਦੇ ਹਾਂ ਵੀ ਉਹਨਾਂ ਕੋਲ ਕਿੰਨੇ ਪਸ਼ੂ ਆ। ਬਹਾਦਰ ਸਿੰਘ ਜੀ, ਤੁਹਾਡੇ ਕੋਲ ਕਿੰਨੇ ਪਸ਼ੂ ਨੇ?
ਡਾਕਟਰ ਸਾਹਿਬ ਜੀ, ਇਸ ਤੋਂ ਪਹਿਲਾਂ ਕਿ ਮੈਂ ਆਪਣੀ ਜਾਣਕਾਰੀ ਤੁਹਾਨੂੰ ਦੱਸਣੀ ਸ਼ੁਰੂ ਕਰਾਂ, ਮੈਂ ਤਹਿ ਦਿਲ ਤੋਂ ਤੁਹਾਡਾ ਸਾਰਿਆਂ ਦਾ ਆਪਣੇ ਇਸ ਮੁਕਾਮ 'ਤੇ ਆਇਆਂ ਦਾ ਜੀ ਆਇਆਂ ਕਰਦਾ ਹਾਂ। ਤਾਂ ਸਾਰਿਆਂ ਨੂੰ ਮੇਰੀ ਤਰਫੋਂ ਸਤਿ ਸ਼੍ਰੀ ਅਕਾਲ ਜੀ। ਮੈਂ ਦੋ ਹਜ਼ਾਰ ਛੇ ਦੇ ਵਿੱਚ ਫੌਜ ਤੋਂ ਰਿਟਾਇਰਮੈਂਟ ਐਜ਼ ਏ ਸੂਬੇਦਾਰ ਪੈਨਸ਼ਨ ਆਇਆ ਸੀ। ਦੋ ਹਜ਼ਾਰ ਛੇ ਦਸੰਬਰ ਦੇ ਵਿੱਚ ਆ ਕੇ ਇੱਕ ਮੱਝ ਖਰੀਦੀ। ਉਸ ਤੋਂ ਬਾਅਦ 'ਚ ਇੱਕ ਤੋਂ ਦੋ, ਦੋ ਤੋਂ ਤਿੰਨ ਕਰਦੇ ਕਰਦੇ ਪਰਿਵਾਰ ਨੂੰ ਨਾਲ ਲੈ ਕੇ ਚੱਲਣ ਵਾਸਤੇ ਅੱਜ ਤਕਰੀਬਨ ਸੱਤ ਮੱਝਾਂ ਤੇ ਪੰਜ ਗਾਈਆਂ, ਦੋ ਹੈਪਰ, ਇੱਕ ਵੱਛੀ ਤੇ ਇੱਕ ਝੋਟੀ, ਇਸ ਤੋਂ ਇਲਾਵਾ ਚਾਰ ਪੰਜ ਕੱਟੇ ਕੱਟੀਆਂ, ਬਲਦ ਵਗੈਰਾ ਹੁਣ ਤੱਕ ਹੋਏ ਨੇ। ਇਹਨਾਂ ਦੇ ਨਾਲ ਨਾਲ ਕਈ ਵਾਰ ਕੋਈ ਵੇਚਣੇ ਵੀ ਪਏ ਨੇ ਵਿੱਚੋਂ, ਕਈ ਵਾਰ ਹੋਰ ਲਿਆਣੇ ਵੀ ਪਏ ਨੇ। ਤਕਰੀਬਨ ਇਸ ਵੇਲੇ ਅਠਾਰਾਂ ਤੋਂ ਵੀਹ ਐਨੀਮਲ ਆਪਣੇ ਕੋਲ ਹਾਜ਼ਰ ਨੇ।
ਫੌਜੀ ਸਾਹਿਬ, ਹੁਣ ਮਤਲਬ ਤੁਸੀਂ ਆਪ ਸਾਰਾ ਖੁਦ ਕੰਮ ਕਰਦੇ ਹੋ, ਤੁਹਾਡਾ ਪਰਿਵਾਰ ਸਾਰਾ ਕੰਮ ਕਰ ਕਰਦਾ ਤੇ ਕੋਈ ਲੇਬਰ ਰੱਖੀ ਆ ਕਿ ਨਹੀਂ?
ਹਾਂਜੀ। ਨਹੀਂ ਜੀ, ਸ਼ੁਰੂ ਤੋਂ ਲੈ ਕੇ ਹੀ ਬੱਚਿਆਂ ਦੀ ਜੋ ਕੁਆਲੀਫਿਕੇਸ਼ਨ ਸੀ, ਐਜੂਕੇਸ਼ਨ ਸੀ, ਥੋੜ੍ਹੀ ਘੱਟ ਸੀਗੀ, ਬਾਹਰ ਕਿਸੇ ਕੰਮ ਕਰਨ ਦੇ ਯੋਗ ਨਾ ਹੋਣ ਸਮਝ ਕੇ ਤੇ ਮੈਂ ਇਹਨਾਂ ਨੂੰ ਆਪਣੇ ਆਪ ਹੀ ਨਾਲ ਤੋਰਿਆ। ਹੁਣ ਤੱਕ ਸਾਰੇ ਦੇ ਸਾਰੇ ਅਸੀਂ ਆਪਣਾ ਕੰਮ ਆਪ ਹੀ ਕਰਦੇ ਹਾਂ।
ਹੁਣ ਤੁਸੀਂ ਮਤਲਬ ਸਾਰਾ ਕੰਮ, ਪੱਠੇ ਕੁਤਰਨੇ, ਪੱਠੇ ਪਾਉਣੇ, ਫੀਡ ਪਾਉਣੀ, ਫਿਰ ਸਮੇਂ ਸਿਰ ਸ਼ੈੱਡ ਦੀ ਸਫਾਈ, ਸਾਰਾ ਕੰਮ ਡੇਅਰੀ ਫਾਰਮਰ ਦਾ ਬਹੁਤ ਰੋਜ਼ਮਰਾ ਦੇ ਬਹੁਤ ਕੰਮ ਹੁੰਦੇ ਆ ਜਿਹੜੇ ਤੁਸੀਂ ਆਪ ਖੁਦ ਕਰਦੇ ਹੋ।
ਹਾਂਜੀ ਹਾਂਜੀ।
ਤੇ ਅੰਦਾਜ਼ਾ ਹੁਣ ਕਿੰਨਾ ਦੁੱਧ ਤੁਹਾਡਾ ਗਾਈਆਂ ਦਾ, ਕਿੰਨਾ ਮੱਝਾਂ ਦਾ ਦੁੱਧ ਪੈ ਜਾਂਦਾ ਇੱਕ ਦਿਨ ਦਾ?
ਅੱਜ ਦੀ ਘੜੀ ਜੀ ਜਿਹੜਾ ਸਾਡੇ ਕੋਲ ਹੈਗਾ ਨੀਅਰ ਅਬਾਊਟ ਨੱਬੇ ਲੀਟਰ, ਨੱਬੇ ਲੀਟਰ ਗਾਈਆਂ ਦਾ ਔਰ ਚਾਲੀ ਪਲੱਸ ਲੀਟਰ ਜੋ ਹੈ ਬਫੈਲੋਜ਼ ਜਿਹੜਾ ਹੈਗਾ ਮੱਝਾਂ ਦਾ ਚੱਲਦਾ ਇਹ।
ਮੱਝਾਂ ਦਾ, ਹਾਂ।
ਇਸ ਤੋਂ ਪਹਿਲਾਂ ਵੀਹ ਕੁ ਦਿਨ ਪਹਿਲਾਂ ਦੋਨੇ ਮਿਲਾ ਕੇ ਡੇਢ ਸੌ ਲੀਟਰ ਵੀ ਹੋ ਗਿਆ ਸੀ, ਜਿਹਦੇ ਵਿੱਚੋਂ ਇੱਕ ਗਾਂ ਥੋੜ੍ਹਾ ਬਿਮਾਰ ਚੱਲਦੀ ਆ ਅਤੇ ਥੋੜ੍ਹਾ ਹੁਣ ਮਾਈਨਸ ਦੇ ਵਿੱਚ ਹੈ।
ਤੇ ਰੇਟ ਕਿੰਨਾ ਮਿਲ ਜਾਂਦਾ ਮਤਲਬ ਮੱਝਾਂ ਦਾ ਤੇ ਗਾਈਆਂ ਦਾ ਅਲੱਗ-ਅਲੱਗ ਜੇ ਆਪਾਂ ਜਾਣਨਾ ਚਾਹੀਏ?
ਰੇਟ ਜੀ ਸੀਐਮ ਮਿਲਕਿੰਗ ਕਾਓ ਦਾ ਮੇਰਾ ਤਕਰੀਬਨ ਪਿੰਡ ਦੇ ਵਿੱਚ ਸਭ ਤੋਂ ਜ਼ਿਆਦਾ ਹੀ ਆ।
ਹੂੰ
ਪਿੰਡ ਦੇ ਵਿੱਚ ਅਗਰ ਅਸੀਂ ਕੋਆਪਰੇਟਿਵ ਸੁਸਾਇਟੀ ਦੀ ਤਰਫੋਂ ਦੇਖਦੇ ਹਾਂ ਤਾਂ ਅਠੱਤੀ ਉਨਤਾਲੀ ਰੁਪਏ ਪਰ ਲੀਟਰ ਲੱਗਦਾ, ਪਰ ਮੈਂ ਠੇਕੇ 'ਤੇ ਬਿਆਲੀ ਰੁਪਏ,
ਅੰਦਾਜ਼ਾ ਚਾਲੀ ਬਿਆਲੀ ਰੁਪਏ ਗਾਈਆਂ ਦਾ ਲੱਗ ਜਾਂਦਾ ਤੇ ਮੱਝਾਂ ਦਾ
ਬਿਆਲੀ ਰੁਪਏ ਜੀ, ਬਿਆਲੀ ਰੁਪਏ ਕਹਿ ਕੇ ਦੇ ਰਿਹਾ।
ਤੇ ਮੱਝਾਂ ਦਾ
ਮੱਝਾਂ ਦਾ ਜੀ ਐਜ ਪਰ ਫੈਟ ਆ ਅੱਠ ਰੁਪਏ ਵੀਹ ਪੈਸੇ ਫੈਟ ਮੈਂ ਲੈ ਰਿਹਾ, ਜਦੋਂ ਕਿ ਡੇਅਰੀ ਦੀ ਫੈਟ ਜਿਹੜੀ ਹੈਗੀ ਆ ਸੱਤ ਰੁਪਏ ਨੱਬੇ ਪੈਸੇ ਚੱਲਦੀ ਆ।
ਹੂੰ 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 ਚਲੋ,
ਕਿੰਨਾ ਬਣਦਾ ਹੁਣ?
ਉਹ ਤਕਰੀਬਨ ਜੀ ਤਕਰੀਬਨ ਮੇਰਾ ਅਠਾਹਠ ਰੁਪਏ,
ਹਾਂ, ਅਠਾਹਠ ਸੱਤਰ ਰੁਪਏ ਦੁੱਧ ਇਹਨਾਂ ਦਾ ਲੱਗ ਜਾਂਦਾ।
ਅਠਾਹਠ ਸੱਤਰ ਰੁਪਏ ਲੱਗ ਜਾਂਦਾ।
ਮਤਲਬ ਇੱਥੋਂ ਸਾਨੂੰ ਇਹ ਦੇਖਣ ਨੂੰ ਮਿਲਦਾ ਵੀ ਜੇ ਅਸੀਂ, ਕਿਉਂਕਿ ਡੇਅਰੀ ਫਾਰਮ ਦੇ ਵਿੱਚ ਬਹੁਤ ਵੱਡੀ ਸਮੱਸਿਆ ਆਉਂਦੀ ਹੈ ਲੇਬਰ ਦੀ, ਜੇ ਤੁਸੀਂ ਉਹ ਕੰਮ ਆਪ ਕਰ ਰਹੇ ਹੋ, ਦੇਖੋ ਤੁਹਾਨੂੰ ਲੇਬਰ ਦੇ ਜਿਹੜੇ ਆਪਾਂ ਤਨਖਾਹ ਦੇਣੀ ਸੀ ਉਹ ਵੀ ਬਚ ਗਈ।
ਹਾਂਜੀ ਹਾਂਜੀ।
ਬਾਕੀ ਜਿਹੜਾ ਕੋਈ ਖੇਤੀ ਦਾ ਕੰਮ ਹੋਵੇ ਜਾਂ ਕੋਈ ਡੇਅਰੀ ਦਾ ਕੰਮ ਹੋਵੇ, ਇਹਦੇ ਵਿੱਚ ਜੇ ਮਾਲਕ ਦੀ ਦੇਖ ਰੇਖ ਨਹੀਂ ਹੈਗੀ ਫਿਰ ਕੰਮ ਇਹ ਤੁਹਾਨੂੰ ਕੁਝ ਨਹੀਂ ਦਿੰਦੇ। ਸੋ ਮੇਰਾ ਕਹਿਣ ਤੋਂ ਭਾਵ ਇਹ ਆ ਵੀ ਇਹ ਇਹਨਾਂ ਨੇ ਦੋਵੇਂ ਚੀਜ਼ਾਂ, ਲੇਬਰ ਵੀ ਆਪਦੇ ਹੱਥ ਲੈ ਲਈ ਤੇ ਨਿਗਰਾਨੀ ਦਾ ਫਿਰ ਰਹਿਣੀ ਹੈ ਜਦੋਂ ਆਪ ਤੁਸੀਂ ਵਿੱਚ ਰਹਿਣਾ। ਇਸ ਕਰਕੇ ਇਹ ਆਪਦੇ ਇਸ ਵੈਂਚਰ ਦੇ ਵਿੱਚ, ਇਸ ਕੰਮ ਦੇ ਵਿੱਚ ਇਹ ਕਾਮਯਾਬ ਹੋਏ ਆ। ਤੇ ਨਾਲ ਦੀ ਨਾਲ ਇਹ ਪਸ਼ੂ ਪਾਲਣ ਵਿਭਾਗ ਸਾਡਾ ਜਿਹੜਾ ਪੰਜਾਬ ਆ, ਉਹਦੇ ਨਾਲ ਵੀ ਬਹੁਤ ਰਾਬਤਾ ਰੱਖਦੇ ਆ ਤੇ ਇਹਨਾਂ ਨੇ ਸੈਕਸਡ ਸੀਮਨ ਭਰਾਇਆ ਹੋਇਆ ਤੇ ਵੱਛੀਆਂ ਬਹੁਤ ਸ਼ੌਂਕ ਨਾਲ ਪਾਲਦੇ ਆ। ਤੇ ਜੇ ਕੋਈ ਸਮੱਸਿਆ ਆ ਜੇ ਪਸ਼ੂ ਪਾਲਣ ਵਿਭਾਗ ਤੋਂ ਉਹਦੀ ਨਿਗਰਾਨੀ, ਉਹਦੀ ਉਹਦੀ ਦਵਾਈ ਬੂਟੀ ਵੀ ਕਰਵਾਉਂਦੇ ਆ। ਤੇ ਇਸ ਕਰਕੇ ਜਿਹੜਾ ਆਪਾਂ ਅੰਤ ਦੇ ਵਿੱਚ ਇਹੀ ਸਿੱਟੇ ਤੇ ਪਹੁੰਚਾਂਗੇ ਵੀ ਡੇਅਰੀ ਫਾਰਮਿੰਗ ਦੇ ਧੰਦੇ ਦੇ ਵਿੱਚ ਤੁਹਾਨੂੰ ਕਮਾਈ ਮਿਲਦੀ ਆ, ਪਰ ਜੇਕਰ ਤੁਸੀਂ ਆਪਦੇ ਹੱਥੀਂ ਆਪ ਕੰਮ ਕਰੋ, ਤੁਹਾਡੇ ਕੋਲੇ ਹਰਾ ਚਾਰਾ ਆਪਦੇ ਕੋਲੇ ਹੋਵੇ। ਇਹਨਾਂ ਨੇ ਨਾਲ ਦੀ ਨਾਲ ਹਰੇ ਚਾਰਾ ਆਪ ਬੀਜਿਆ ਹੋਇਆ ਤੇ ਤੂੜੀ ਇਹਨਾਂ ਦੇ ਘਰ ਦੀ ਹੁੰਦੀ ਆ, ਤੇ ਜਿਹੜਾ ਗੋਬਰ ਗੈਸ ਪਲਾਂਟ ਵੀ ਲਾਇਆ, ਤੇ ਜਿਹੜਾ ਸਾਡੀ ਐਲ ਪੀ ਜੀ ਸਿਲੰਡਰ ਦਾ ਖਰਚਾ ਉਹ ਵੀ ਬਚਾ ਲੈਂਦੇ ਆ। ਸੋ ਮੇਰਾ ਕਹਿਣ ਤੋਂ ਭਾਵ ਇਹ ਡਾਈ ਡਾਈਵਰਸੀਫਿਕੇਸ਼ਨ ਦਾ ਇੱਕ ਬਹੁਤ ਵਧੀਆ ਨਮੂਨਾ ਫਾਰਮ ਆ, ਤੇ ਜਿਹੜਾ ਪਿੰਡ ਬਰਮੀ ਦੇ ਵਿੱਚ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਹੈ। ਤੇ ਇਹ ਇਸੇ ਕਰਕੇ ਹੀ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਸੀ, ਕਿਉਂਕਿ ਜਿਹੜੇ ਨਵੇਂ ਮੁੰਡੇ ਆ, ਜਿਹੜੇ ਇਸ ਕੰਮ ਨੂੰ ਸ਼ੁਰੂ ਕਰਨਾ ਚਾਹੁੰਦੇ ਆ, ਉਹਨਾਂ ਨੂੰ ਇਹ ਗੱਲ ਦਿਮਾਗ 'ਚ ਜ਼ਰੂਰ ਰੱਖਣੀ ਪਊਗੀ ਵੀ ਜਿਹੜਾ ਕੰਮ ਤੁਸੀਂ ਆਪ ਕਰਨਾ, ਆਪਦੀ ਨਿਗਰਾਨੀ ਹੇਠ ਕਰਾਉਣਾ, ਤੇ ਨਾਲ ਦੀ ਨਾਲ ਜਿਹੜੇ ਆ ਤੁਹਾਨੂੰ ਸਲਾਹ ਮਸ਼ਵਰਾ ਪਸ਼ੂ ਪਾਲਣ ਵਿਭਾਗ ਤੋਂ ਲੈਂਦੇ ਰਹਿਣਾ ਚਾਹੀਦਾ। ਯੂਨੀਵਰਸਿਟੀ ਗਡਵਾਸੂ ਯੂਨੀਵਰਸਿਟੀ ਆਪਣੀ, ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਨਾਲ ਵਿਗਿਆਨਿਕ ਢੰਗ ਨਾਲ ਆਪਾਂ ਨੂੰ ਜੇ ਕਰਾਂਗੇ ਫਿਰ ਤਾਂ ਜ਼ਰੂਰ ਲਾਹੇਵੰਦ ਹੋਵਾਂਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਖਿਮਾ ਦਾ ਜਾਚਕ ਹੋਵਾਂਗਾ। ਧੰਨਵਾਦ।